ਸਵਾਗਤ ਹੈ ਜੀ ਆਪਣੇ ਪੇਜ ਤੇ ਭੱਟੀ ਡੇਅਰੀ ਫਾਰਮ ਤੋਂ। ਤੁਸੀਂ ਕਿੱਦਾਂ, ਕੀ ਹਾਲ ਚਾਲ ਹੈ? ਤੇ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੀ ਵੀਡੀਓ ਵੇਖਦੇ ਆ, ਕਿਉਂਕਿ ਬਈ ਉਹ ਸਾਰੇ ਘਰ ਦੇ ਹੀ ਮੈਂਬਰ ਸਮਝ ਲੈ ਬਣ ਜਾਂਦੇ ਹਨਾ, ਜਿਹੜੇ ਪਰਿਵਾਰ ਆਪਣੇ ਜਿਹੜੇ ਫੋਲੋ ਕਰ ਦਿੰਦੇ ਆਪਾਂ ਨੂੰ। ਤੇ ਉਸ ਤੋਂ ਬਾਅਦ ਬਈ ਆਪਾਂ ਅੱਜ ਨਿੱਕੀ ਥੋੜੀ ਜਾਣਕਾਰੀ ਦੇਣ ਲੱਗੇ ਆਪਾਂ, ਤੇ ਆਪਣੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਤੁਸੀਂ ਹੋਰ ਵੀ ਆਪਾਂ ਤੁਹਾਡੇ ਤੱਕ ਵੀਡੀਓ, ਨਵੀਂ ਨਵੀਂ ਵੀਡੀਓ ਜਾਣਕਾਰੀ ਵਾਲੀ ਲੈ ਕੇ ਤੁਹਾਡੇ ਤੱਕ ਆਉਂਦੇ ਰਵਾਂਗੇ। ਤੇ ਬਾਈ ਆਪਾਂ ਅੱਜ ਇਹ ਸਵਾਲ ਹੈਗਾ ਵੀ ਜਦੋਂ ਆਪਾਂ ਗਾਂ ਸੂ ਪੈਂਦੀ ਹੈ ਨਾ, ਉਦੋਂ ਆਪਾਂ ਇਹਨੂੰ 2-3 ਦਿਨ ਆਪਾਂ ਮਸ਼ੀਨ ਨਹੀਂ ਲਾਉਂਦੇ। ਕਈ ਭਰਾ ਹੈਗੇ ਵੀ ਮਸ਼ੀਨ ਨਾਲ ਦੀ ਨਾਲ ਲਾ ਲਾ ਦਿੰਦੇ ਆ ਪਸ਼ੂ ਨੂੰ, ਵੀ ਜਮਾਂ ਚਵਾਈ, ਹੱਥੀਂ ਚਵਾਈ ਨਹੀਂ ਕਰਦੇ, ਕਿਉਂਕਿ ਉਹ 'ਚ ਜਿਹੜੀ ਭਲ ਹੁੰਦੀ ਹੈ ਉਹ ਨਾ, ਉਹ ਵੀ ਮਸ਼ੀਨ ਨਾਲ ਹੈਗੀ, ਉਹ ਥੋੜ੍ਹੀ ਜਿਹੀ ਪੱਕ ਜਾਂਦੀ ਹੈ। ਤੇ ਜਿਹੜੀ ਹੱਥੀਂ ਚਵਾਈ ਹੈਗੀ, ਨਾਲੇ ਆਪਾਂ ਨੂੰ ਦੁੱਧ ਦਾ ਪਤਾ ਲੱਗ ਜਾਂਦਾ ਵੀ ਆਪਾਂ ਜਿਹੜਾ ਹੱਥੀਂ ਚਵਾਈ ਕਰਦੇ ਹਾਂ, ਆਪਾਂ ਦੁੱਧ ਘੱਟ ਘੱਟ ਕੱਢਣਾ ਚਾਹੀਦਾ ਤੇ ਮਸ਼ੀਨ ਨੇ ਸਾਰਾ ਖਿੱਚ ਲੈਣਾ। ਇਸ ਕਰਕੇ ਜਿਹੜੀ ਪਸ਼ੂ ਨੂੰ ਦਿੱਕਤ ਆ ਜਾਂਦੀ ਹੈ ਤੇ ਪਸ਼ੂ ਘਾਟ ਮੰਨ ਜਾਂਦਾ। ਤੇ ਆਪਾਂ ਵੀ ਸਾਰਾ ਜਿਹਨਾਂ ਹੁਣ ਨਵਾਂ ਕੰਮ ਸਟਾਰਟ ਕਰਿਆ ਨਾ, ਕਿਉਂਕਿ ਜਿਹਨਾਂ ਦੇ ਫਾਰਮ ਹੁੰਦੇ ਉਹਨਾਂ ਨੂੰ ਸਾਰਾ ਪਤਾ ਹੁੰਦਾ, ਜਿਹਨਾਂ ਨਵਾਂ ਕੰਮ ਸਟਾਰਟ ਕਰਿਆ ਉਹਨਾਂ ਨੂੰ ਥੋੜ੍ਹਾ ਜਿਹਾ ਨਹੀਂ ਪਤਾ ਹੁੰਦਾ। ਵੀ ਤੁਸੀਂ ਚਵਾਈ ਕਰਨੀ ਹੋਵੇ, 3 ਦਿਨ ਲਗਾਤਾਰ ਹੱਥੀਂ ਚਵਾਈ ਕਰਿਆ ਕਰੋ ਤੇ ਤੁਹਾਨੂੰ ਪਤਾ ਲੱਗ। ਚੌਥੇ ਦਿਨ ਨਹੀਂ ਆਪਾਂ ਕਹਿੰਦੇ, ਭਾਵੇਂ ਚੌਥੇ ਦਿਨ ਤੁਸੀਂ ਮਸ਼ੀਨ ਲਾ ਲਿਆ ਕਰੋ, ਠੀਕ ਹੈ। ਅੱਜ ਆਪਾਂ ਗਾਂ ਨੂੰ ਚੌਥਾ ਦਿਨ ਹੋਇਆ ਹੈਗਾ ਤੇ ਆਪਾਂ ਨੂੰ ਹੱਥੀਂ ਚਵਾਈ ਕਰਕੇ ਜਿਹੜੀ ਸੁਬਾਹ ਹੈਗੀ, ਸੁਬਾਹ ਆਪਾਂ ਇਹਨੂੰ ਮਸ਼ੀਨ ਲਾ ਦੇਣੀ ਹੈ। ਤੇ ਆਪਣੀ ਵੀਡੀਓ ਤੁਹਾਡੇ ਤੀਕਰ ਕਿਵੇਂ ਲੱਗਦੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਭਰਾ YouTube ਤੇ ਵੀਡੀਓ ਵੇਖਦੇ ਆ, ਉਹ ਵੀ ਆਪਾਂ ਨੂੰ ਕਮੈਂਟ ਕਰਨ। ਜਿਹੜੇ ਵੀ ਭਰਾ Facebook ਤੇ ਵੇਖਦੇ ਆਪਣੀ ਵੀਡੀਓ, ਉਹ ਵੀ ਆਪਣੀ ਜਿਹੜੀ ਵੀਡੀਓ ਵੇਖ ਕੇ ਉਹ ਵੀ ਤੁਹਾਡੇ ਤੱਕ, ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਨੂੰ।